Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਮਹੱਤਵਪੂਰਨ ਖਬਰ ਦੇ ਨਾਲ। ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੇ ਲਈ ਜ਼ਿਮਨੀ ਚੋਣਾਂ ਦੇ ਲਈ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਜਿਸ ਤੋਂ ਬਾਅਦ ਹੁਣ ਇਸ ਤੇ ਚੋਣਾਂ ਹੋਣੀਆਂ ਨੇ। ਹਾਲਾਂਕਿ ਜ਼ਿਮਨੀ ਚੋਣਾਂ ਦਾ ਐਲਾਨ ਹੈ ਜਿਹੜਾ, ਤਰੀਕਾਂ ਦਾ ਐਲਾਨ ਆ, ਉਹ ਚੋਣ ਕਮਿਸ਼ਨ ਵੱਲੋਂ ਅਜੇ ਨਹੀਂ ਕੀਤਾ ਗਿਆ, ਪਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਇਸ ਦੇ ਲਈ ਉਮੀਦਵਾਰ ਦਾ ਐਲਾਨ ਕੀਤਾ। ਲੁਧਿਆਣਾ ਪੱਛਮੀ ਚੋਣ ਦੇ ਲਈ ਪਾਰਟੀ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਕਿਹਾ ਹੈ ਕਿ ਉਹ ਆਪਣੇ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ। ਸੰਜੀਵ ਅਰੋੜਾ ਨੇ ਐਕਸ ਤੇ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦੀ ਚੋਟੀ ਦੀ ਲੀਡਰਸ਼ਿਪ ਦੇ ਉਹ ਧੰਨਵਾਦੀ ਨੇ, ਜਿਨ੍ਹਾਂ ਨੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਉਹਨਾਂ ਤੇ ਭਰੋਸਾ ਪ੍ਰਗਟਾਇਆ। ਉਹਨਾਂ ਇਹ ਵੀ ਕਿਹਾ ਕਿ ਮੇਰੇ ਸ਼ਹਿਰ ਦਾ ਮਸਲਾ ਹੈ, ਇਸ ਕਰਕੇ ਮੈਂ ਇਮਾਨਦਾਰੀ ਅਤੇ ਲਗਨ ਦੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਦੇ ਲਈ ਤਿਆਰ ਹਾਂ। ਤੁਹਾਨੂੰ ਦੱਸ ਦਈਏ ਕਿ ਸੰਜੀਵ ਅਰੋੜਾ, ਜਿਨ੍ਹਾਂ ਨੂੰ ਉਮੀਦਵਾਰ ਐਲਾਨਿਆ ਗਿਆ ਲੁਧਿਆਣਾ ਪੱਛਮੀ ਤੋਂ, ਉਹ Punjab ਦੀ ਨੁਮਾਇੰਦਗੀ ਕਰਦੇ ਨੇ, ਰਾਜ ਸਭਾ ਮੈਂਬਰ ਨੇ Punjab ਤੋਂ, ਤੇ ਉਹਨਾਂ ਨੂੰ ਹੁਣ ਲੁਧਿਆਣਾ ਪੱਛਮੀ ਦੀ ਵਿਧਾਇਕ ਦੇ ਤੌਰ ਤੇ ਨੁਮਾਇੰਦਗੀ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਦੇ ਲਈ ਟਿਕਟ ਦਿੱਤੀ ਗਈ ਹੈ। ਤੇ ਉਧਰ Punjab ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਅੱਜ ਹੋਣ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਇਹ ਮੀਟਿੰਗ ਸੱਦੀ ਗਈ ਹੈ। ਇਸ ਮੀਟਿੰਗ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਹਾਲਾਂਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਮੀਟਿੰਗ ਦਾ ਏਜੰਡਾ ਨਹੀਂ ਦੱਸਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਦੀ ਰਿਹਾਇਸ਼ ਵਿਖੇ ਇਹ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦਾ ਸਮਾਂ ਦੁਪਹਿਰੇ 12 ਵਜੇ ਦਾ ਹੋਵੇਗਾ। ਮੀਟਿੰਗ ਅੱਜ ਯਾਨੀ ਕਿ 27 ਫਰਵਰੀ ਦਿਨ ਵੀਰਵਾਰ ਨੂੰ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਹੋਵੇਗੀ। ਹਾਲੇ ਇਸ ਮੀਟਿੰਗ ਸੰਬੰਧੀ ਏਜੰਡਾ ਸਾਂਝਾ ਨਹੀਂ ਕੀਤਾ ਗਿਆ, ਪਰ Punjab ਦੇ ਵਿੱਚ ਚੱਲ ਰਹੇ ਸਿਆਸੀ ਅਤੇ ਸਮਾਜਿਕ ਹਾਲਾਤਾਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਮਹੱਤਵਪੂਰਨ ਵਿਚਾਰ ਚਰਚਾਵਾਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਕਈ ਮੁੱਦਿਆਂ ਦੇ ਉੱਤੇ Punjab ਸਰਕਾਰ ਵੱਲੋਂ ਮਹੱਤਵਪੂਰਨ ਫੈਸਲੇ ਵੀ ਇਸ ਮੀਟਿੰਗ ਤੋਂ ਬਾਅਦ ਲਏ ਜਾ ਸਕਦੇ ਨੇ। ਇਸ ਦੇ ਨਾਲ ਨਾਲ ਮੀਟਿੰਗ ਦੇ ਵਿੱਚ ਲਏ ਗਏ ਫੈਸਲਿਆਂ ਤੋਂ ਬਾਅਦ ਪ੍ਰੈਸ ਕਾਨਫਰੰਸ ਰਾਹੀਂ ਮੀਡੀਆ ਨੂੰ ਸੰਬੋਧਨ ਵੀ ਕੀਤਾ ਜਾ ਸਕਦਾ ਹੈ। ਤੇ ਉਧਰ ਖਨੌਰੀ ਬਾਰਡਰ ਤੇ ਲਗਾਤਾਰ ਪਿਛਲੇ 93 ਦਿਨਾਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ, ਲਗਾਤਾਰ ਮਰਨ ਵਰਤ ਤੇ ਡਟੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਜ਼ਿਆਦਾ ਖਰਾਬ ਹੋ ਗਈ ਹੈ। ਡੱਲੇਵਾਲ ਬਿਮਾਰ ਹੋ ਗਏ ਨੇ। ਜਾਣਕਾਰੀ ਮੁਤਾਬਿਕ ਉਹਨਾਂ ਦਾ ਬਲੱਡ ਪ੍ਰੈਸ਼ਰ ਹੈ ਜਿਹੜਾ ਉਹ ਅਚਾਨਕ ਵੱਧ ਗਿਆ। ਇਸ ਤੋਂ ਬਾਅਦ ਬੁਖਾਰ ਦੀ ਜਾਂਚ ਕੀਤੀ ਗਈ ਤਾਂ ਉਹਨਾਂ ਦਾ ਜਿਹੜਾ ਬੁਖਾਰ ਹੈ ਉਹ 103.6 ਡਿਗਰੀ, ਲਗਭਗ 104 ਡਿਗਰੀ ਦਰਜ ਕੀਤਾ ਗਿਆ। ਡਾਕਟਰਾਂ ਦੀ ਟੀਮ ਹਾਲਾਂਕਿ ਲਗਾਤਾਰ ਉਹਨਾਂ ਦੀ ਸਿਹਤ ਦੀ ਨਿਗਰਾਨੀ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਪਿਛਲੇ 93 ਦਿਨਾਂ ਤੋਂ ਅਨਾਜ ਦਾ ਇੱਕ ਦਾਣਾ ਵੀ ਨਹੀਂ ਉਹਨਾਂ ਨੇ ਖਾਧਾ ਹੈ ਤੇ ਲਗਾਤਾਰ ਮੈਡੀਕਲ ਸਹਾਇਤਾ ਦੇ ਸਿਰ ਤੇ ਜਗਜੀਤ ਸਿੰਘ ਡੱਲੇਵਾਲ ਆ ਜਿਹੜੇ ਉਹ ਆਪਣਾ ਜੀਵਨ ਜੀ ਰਹੇ ਨੇ। ਉਹਨਾਂ ਦੇ ਬੁਖਾਰ ਨੂੰ ਘਟਾਉਣ ਦੇ ਲਈ ਮੌਕੇ ਤੇ ਸਿਰ ਤੇ ਉਹਨਾਂ ਦੀਆਂ ਪਾਣੀ ਦੀਆਂ ਪੱਟੀਆਂ ਕੀਤੀਆਂ ਗਈਆਂ ਤੇ ਮੌਕੇ ਤੇ ਮੌਜੂਦ ਡਾਕਟਰਾਂ ਦੇ ਵੱਲੋਂ ਯਤਨ ਕੀਤੇ ਗਏ। ਇਸ ਬਾਬਤ ਕਿਸਾਨ ਆਗੂ ਅਭਿਮਨਿਊ ਕੋਹਾੜ ਨੇ ਦੱਸਿਆ ਹੈ ਕਿ ਲਗਾਤਾਰ ਮੈਡੀਕਲ ਸਹਾਇਤਾ ਜਗਜੀਤ ਸਿੰਘ ਡੱਲੇਵਾਲ ਨੂੰ ਦਿੱਤੀ ਜਾ ਰਹੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਹੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਜ਼ਰੂਰ ਹੋਵੇਗਾ।
ਤੇ ਬੇਨਤੀ ਕਰਦੇ ਹਾਂ ਕਿ ਘਰਾਂ ਵਿੱਚ ਨਾ ਬੈਠੋ, ਵੱਧ ਤੋਂ ਵੱਧ ਜਿੰਨੇ ਕਿਸਾਨ ਵੀਰ ਆ, ਭੈਣ ਭਰਾ ਮੋਰਚੇ ਵਿੱਚ ਪਹੁੰਚੀਏ ਤਾਂ ਆਪਾਂ ਸਰਕਾਰ ਤੇ ਦਬਾਅ ਬਣਾਈਏ ਕਿ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਲਾਗੂ ਕਰਾਈਏ, ਕਿਉਂਕਿ ਆਪਾਂ ਨੂੰ ਪ੍ਰਧਾਨ ਜੀ ਬਹੁਤ ਜ਼ਰੂਰੀ ਨੇ। ਜੋ ਕੂੜ ਪ੍ਰਚਾਰ ਕਰਦੇ ਨੇ ਘਰਾਂ 'ਚ ਬੈਠੇ ਕਿ ਇੰਨੇ ਦਿਨ ਬੰਦਾ ਜਿਉਂਦਾ ਕਿਵੇਂ ਰਹਿ ਸਕਦਾ। ਡਾਕਟਰ ਸਾਹਿਬ ਦੀ ਰਿਪੋਰਟ ਕੱਲ੍ਹ ਤੁਹਾਡੇ ਸਾਹਮਣੇ ਆਈ ਹੈ, ਪ੍ਰੋਟੀਨ ਟੈਸਟ ਆਇਆ ਜਿਹੜਾ ਉਹ ਪੋਜ਼ੀਟਿਵ ਆਇਆ ਕਿ ਪ੍ਰਧਾਨ ਜੀ 92 ਦਿਨਾਂ ਤੋਂ ਕੁਛ ਨਹੀਂ ਲੈ ਰਹੇ। ਇੱਕ ਸਿਰਫ ਗਲੂਕੋਜ਼ ਲੈ ਰਹੇ ਸੀ, ਉਹ ਵੀ ਗਲੂਕੋਜ਼ ਵੀ ਅੱਜ ਵੀ ਬੰਦ ਹੋ ਗਿਆ। ਤੇ ਹਾਲਾਤ ਆ ਜਿਹੜੇ ਤੁਹਾਡੇ ਸਾਹਮਣੇ ਆ, 103.6 ਬੁਖਾਰ ਸੀ। ਬੇਨਤੀ ਹੈ ਕਿ ਵੱਧ ਤੋਂ ਵੱਧ ਮੋਰਚੇ ਵਿੱਚ ਪਹੁੰਚੋ।
ਤੇ ਉਧਰ CBSE ਵੱਲੋਂ 10ਵੀਂ ਜਮਾਤ ਦੇ ਇਮਤਿਹਾਨ ਦੇ ਨਵੇਂ ਪੈਟਰਨ ਦੇ ਮੁਤਾਬਕ ਇਸ ਵਿੱਚ ਪੰਜਾਬੀ ਭਾਸ਼ਾ ਨੂੰ ਸ਼ਾਮਲ ਨਹੀਂ ਕੀਤਾ ਗਿਆ ਤੇ ਇਸ ਮੁੱਦੇ ਤੇ ਹੁਣ ਚੌਤਰਫਾ ਸਿਆਸਤ ਗਰਮਾ ਗਈ ਹੈ। CBSE ਵੱਲੋਂ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਹਟਾਉਣ ਦੇ ਫੈਸਲੇ ਤੋਂ ਬਾਅਦ ਸਿਆਸੀ ਪਾਰਟੀਆਂ ਵੱਲੋਂ ਇਸ ਤੇ ਸਵਾਲ ਚੁੱਕੇ ਜਾ ਰਹੇ ਨੇ। CBSE ਵੱਲੋਂ ਸਾਲ ਦੇ ਵਿੱਚ ਦੋ ਵਾਰ ਬੋਰਡ ਦੀ ਪ੍ਰੀਖਿਆ ਕਰਵਾਉਣ ਦੇ ਲਈ ਤਿਆਰ ਕੀਤੇ ਗਏ ਨਵੇਂ ਖਰੜੇ ਦੇ ਵਿੱਚ ਪੰਜਾਬੀ ਨੂੰ ਕਥਿਤ ਤੌਰ ਤੇ ਹਟਾਇਆ ਗਿਆ ਹੈ ਤੇ ਹੁਣ CBSE ਨੇ ਇਹ ਕਿਹਾ ਹੈ ਕਿ ਪੰਜਾਬੀ ਨੂੰ ਅਗਲੇ ਸਾਲ ਦੀ ਯੋਜਨਾ ਦੇ ਨਵੇਂ ਖਰੜੇ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। CBSE ਦੇ ਇਸ ਐਲਾਨ ਤੋਂ ਬਾਅਦ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਇਸ ਮੁੱਦੇ ਤੇ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ CBSE ਦੇ ਇਸ ਫੈਸਲੇ ਦੀ ਸਖਤ ਆਲੋਚਨਾ ਕੀਤੀ ਹੈ। ਇਲਜ਼ਾਮ ਲਗਾਉਂਦਿਆਂ ਉਹਨਾਂ ਨੇ ਕਿਹਾ ਕਿ 10ਵੀਂ ਅਤੇ 12ਵੀਂ ਦੀਆਂ ਬੋਰਡ ਦੀਆਂ ਪ੍ਰੀਖਿਆਵਾਂ 'ਚੋਂ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਵਜੋਂ ਹਟਾਉਣ ਬੇਹੱਦ ਨਿੰਦਣਯੋਗ ਹੈ। ਉਹਨਾਂ ਨੇ ਇਹ ਵੀ ਕਿਹਾ ਕਿ CBSE ਦੀ ਨਵੀਂ ਪੈਟਰਨ ਯੋਜਨਾ ਤੇ ਉਹਨਾਂ ਨੂੰ ਸਖਤ ਇਤਰਾਜ਼ ਹੈ ਅਤੇ CBSE ਨੂੰ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਹੈ।
It is expected that in class 10 in 2026, about 26.60 lakhs, 26.5 lakh ਬੱਚੇ, and in class 12th, about 20 lakh, 20 lakh students will appear in the examination. Both the examinations will be conducted on the full current syllabus and the textbooks. Number 4, ਇਹ ਹੈ ਗੰਭੀਰ, except science, maths, social science, Hindi, English. ਆ ਤਾਂ ਹੋ ਗਏ ਮੇਨ ਸਬਜੈਕਟਸ। ਮੈਂ ਦੁਬਾਰਾ ਰਿਪੀਟ ਕਰ ਰਿਹਾ, except science, maths, social science, Hindi, English, main subjects. Rest of the subjects are grouped in the following manner. ਉਹ ਕੀ ਹੈ manner? A regional and a foreign language in one group, and second, rest of the subjects.
ਇੱਕ ਜਿਹੜਾ ਰੀਜਨਲ ਲੈਂਗੁਏਜ ਹੈ ਤੇ ਇੱਕ ਫੋਰਨ ਲੈਂਗੁਏਜ, ਉਹ ਇੱਕ ਗਰੁੱਪ ਹੋ ਗਿਆ ਤੇ ਬਾਕੀ ਸਾਰੇ ਅਲੱਗ ਗਰੁੱਪ।
ਉਧਰ CBSE ਦੇ ਪੰਜਾਬੀ ਵਿਰੋਧੀ ਫੈਸਲੇ ਤੋਂ ਬਾਅਦ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਵੀਡੀਓ ਜਾਰੀ ਕਰਕੇ ਉਹਨਾਂ ਨੇ ਕੇਂਦਰ ਸਰਕਾਰ ਤੇ ਪੰਜਾਬੀ ਪੱਖੀ ਨਾ ਹੋਣ ਦੇ ਇਲਜ਼ਾਮ ਲਗਾਏ ਨੇ। ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ CBSE ਨੂੰ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਹੈ।
ਇਸ ਇਸ਼ੂ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਆਇਆ। ਬੜਾ ਵੱਡਾ ਇਸ਼ੂ ਹੈ, ਬੜਾ ਚਿੰਤਾ ਦਾ ਵਿਸ਼ਾ ਹੈ ਤੇ ਕੇਂਦਰ ਦਾ ਇੱਕ ਹੋਰ ਹਮਲਾ ਹੈ Punjab ਤੇ ਪੰਜਾਬੀਆਂ ਤੇ। ਕਹਿੰਦੇ ਆ ਜੇ ਕਿਸੇ ਪੀੜ੍ਹੀ ਨੂੰ ਆਪਦੇ ਵਿਰਸੇ ਤੋਂ, ਆਪਦੇ ਕਲਚਰ ਤੋਂ, ਆਪਦੇ ਇਤਿਹਾਸ ਤੋਂ ਦੂਰ ਕਰਨਾ ਹੋਵੇ ਤਾਂ ਉਹਨੂੰ ਉਹਦੀ ਮਾਂ ਬੋਲੀ ਤੋਂ ਦੂਰ ਕਰ ਦਿਓ। ਮਾਂ ਬੋਲੀ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਤੇ ਸਾਡੀ ਮਾਂ ਬੋਲੀ ਤੇ CBSE ਦੇ 2025-26 ਦਾ ਜਿਹੜਾ ਕਰਿਕੂਲਮ ਜਾਂ ਪਾਠਕ੍ਰਮ ਆਇਆ, ਉਹਦੇ ਵਿੱਚ ਬਹੁਤ ਵੱਡਾ ਹਮਲਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ। ਜਦੋਂ ਵੀ ਕੋਈ ਬੱਚੇ ਪ੍ਰੀਖਿਆ ਦਿੰਦੇ ਆ ਹਰ ਸਾਲ CBSE ਦੀ, ਜੇ ਮੈਂ ਗੱਲ ਕਰ ਲਵਾਂ ਤਾਂ ਆਪਦੇ ਕੰਪਲਸਰੀ ਸਬਜੈਕਟਸ ਦੇ ਨਾਲ-ਨਾਲ ਇੱਕ ਰੀਜਨਲ ਲੈਂਗੁਏਜਸ ਦਾ ਗਰੁੱਪ ਬਣਿਆ CBSE ਦੇ ਕਰਿਕੂਲਮ 'ਚ, ਜਿਹਦੇ 'ਚ ਉਹ ਆਪਦੀ ਰੀਜਨਲ ਲੈਂਗੁਏਜ ਚੂਜ਼ ਕਰਕੇ ਉਹਦੇ ਵਿੱਚ ਵੀ ਆਪਦਾ ਪ੍ਰੀਖਿਆ, ਆਪਦਾ ਪੇਪਰ ਦੇ ਸਕਦੇ ਆ। 2024-25 ਤੱਕ ਪੰਜਾਬੀ ਉਹਨਾਂ ਰੀਜਨਲ ਲੈਂਗੁਏਜਸ ਗਰੁੱਪ ਦਾ ਇੱਕ ਹਿੱਸਾ ਸੀ, ਕਿਉਂਕਿ Punjab ਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਰੀਜਨਲ ਲੈਂਗੁਏਜਸ ਉਸ ਗਰੁੱਪ ਦਾ ਹਿੱਸਾ ਹੈ। ਆ ਇੱਕ ਹੁਣ 2025-26 ਦਾ ਨਵਾਂ ਕਰਿਕੂਲਮ ਆਇਆ, ਜਿਹਦੇ ਚ ਆ ਦੇਖੋ ਗਰੁੱਪ ਮੈਂ ਦਿਖਾ ਰਿਹਾ ਤੁਹਾਨੂੰ, regional and foreign languages group, ਜਿਹਦੇ ਚ ਸਾਰੀਆਂ ਹਿੰਦੁਸਤਾਨ ਦੀਆਂ ਰੀਜਨਲ ਲੈਂਗੁਏਜਸ ਤੇ ਕਈ ਫੋਰਨ ਲੈਂਗੁਏਜਸ ਮੌਜੂਦ ਹੈ, ਪਰ ਪੰਜਾਬੀ ਵਿੱਚੋਂ ਕੱਢ ਦਿੱਤੀ ਗਈ ਹੈ। ਵੇਖੋ, ਲੈਂਗੁਏਜ 1 ਇੰਗਲਿਸ਼, ਹਿੰਦੀ, ਸਾਇੰਸ ਤੋਂ ਬਾਅਦ ਰੀਜਨਲ ਲੈਂਗੁਏਜਸ ਦੇ ਵਿੱਚ ਰਾਏ, ਸੰਸਕ੍ਰਿਤ ਕਮਿਊਨੀਕੇਟਿਵ, ਸੰਸਕ੍ਰਿਤ, ਗੁਜਰਾਤੀ, ਮਰਾਠੀ, ਤੇਲਗੂ, ਕਸ਼ਮੀਰੀ, ਬਹਾਸਾ, ਸਾਰੀਆਂ ਲੈਂਗੁਏਜਸ ਮੈਂ ਪੜ੍ਹਾਂ, ਮੈਨੂੰ ਲੱਗਦਾ 25-30 ਲੈਂਗੁਏਜਸ ਹੈ, ਪਰ ਪੰਜਾਬੀ ਵਿੱਚੋਂ ਗਾਇਬ ਹੈ। 24-25 ਤੱਕ ਪੰਜਾਬੀ ਹਿੱਸਾ ਸੀ CBSE ਦੇ ਕਰਿਕੂਲਮ ਦਾ, ਤੇ ਹੁਣ ਤੁਸੀਂ 25-26 ਦੇ ਨਵੇਂ ਕਰਿਕੂਲਮ 'ਚ ਪੰਜਾਬੀ ਕੱਢਤੀ, ਇਹ ਕਿਸ ਸਾਜ਼ਿਸ਼ ਤਹਿਤ ਹੋਈ ਹੈ? ਮੈਂ Punjab ਦੇ BJP ਦੇ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ ਇਹਦੇ ਤੇ? Punjab ਦੇ ਮੁੱਖ ਮੰਤਰੀ Bhagwantmann ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ ਇਹਦੇ ਤੇ? ਕੀ ਤੁਸੀਂ ਵੀ ਇਸ ਮਿਲੀ ਭੁਗਤ 'ਚ ਸ਼ਾਮਲ ਹੋ? ਕੀ ਤੁਸੀਂ ਵੀ ਇਸ ਡਿਸੀਜਨ ਦੇ ਵਿੱਚ ਸ਼ਾਮਲ ਹੋ? ਆ 2-3 ਦਿਨ ਪਹਿਲਾਂ ਮਾਂ ਬੋਲੀ ਦਿਵਸ 4 ਦਿਨ ਪਹਿਲਾਂ ਟੱਪ ਕੇ ਗਿਆ, ਬੜੇ ਵੱਡੇ ਵੱਡੇ ਟਵੀਟ ਉਦੋਂ ਸਾਰਿਆਂ ਨੇ ਕੀਤੇ ਤੇ ਅੱਜ ਸਾਰੇ ਚੁੱਪ ਹੈ।
ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਅਤੇ ਦੁਨੀਆ ਦੇ ਵਿੱਚ ਭਗਵਾਨ ਸ਼ਿਵ ਦੇ ਵਿੱਚ ਆਸਥਾ ਰੱਖਣ ਵਾਲੇ ਲੋਕਾਂ ਵੱਲੋਂ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚੇ ਅਤੇ ਸ਼ਿਵਰਾਤਰੀ ਵਾਲੇ ਦਿਨ ਸਵੇਰੇ 3 ਵਜੇ ਤੋਂ ਹੀ ਮੰਦਰਾਂ ਦੇ ਕਪਾਟ ਖੋਲ੍ਹ ਦਿੱਤੇ ਗਏ ਸਨ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਨੇ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਅਤੇ ਧਿਆਨ ਲਗਾ ਕੇ ਭਗਵਾਨ ਸ਼ਿਵ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਹੋਏ ਸ਼ਰਧਾਲੂ ਨਜ਼ਰ ਆਏ। ਇਸ ਮੌਕੇ ਸ਼ਰਧਾਲੂਆਂ ਨੇ ਸ਼ਿਵਲਿੰਗ ਨੂੰ ਗੰਗਾ ਜਲ ਵੀ ਅਰਪਣ ਕੀਤਾ, ਭਗਵਾਨ ਸ਼ਿਵ ਦੀ ਪੂਜਾ ਕੀਤੀ ਗਈ ਅਤੇ ਸ਼ਰਧਾਲੂਆਂ ਵੱਲੋਂ ਬੇਲ ਪੱਤਰ ਅਤੇ ਹੋਰ ਸਮੱਗਰੀ ਵੀ ਭਗਵਾਨ ਸ਼ਿਵ ਨੂੰ ਅਰਪਣ ਕੀਤੀ ਗਈ ਅਤੇ ਆਰਾਧਨਾ ਮੌਕੇ ਮਨੋਕਾਮਨਾ ਦੇ ਲਈ ਪ੍ਰਾਰਥਨਾਵਾਂ ਲੋਕਾਂ ਵੱਲੋਂ ਕੀਤੀਆਂ ਗਈਆਂ। ਇਹ ਮੰਨਿਆ ਜਾਂਦਾ ਹੈ ਕਿ ਇਸ ਦਿਨ ਜੋ ਵੀ ਆਪਣੀ ਮਨੋਕਾਮਨਾ ਭਗਵਾਨ ਸ਼ਿਵ ਅੱਗੇ ਪ੍ਰਾਰਥਨਾ ਕਰਦਾ ਹੈ, ਉਸ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਾ ਸੀ। ਭਗਤ ਲੰਮੀਆਂ ਲਾਈਨਾਂ ਲਗਾ ਕੇ ਭਗਵਾਨ ਸ਼ਿਵ ਦੇ ਦਰਸ਼ਨਾਂ ਦੇ ਲਈ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ। ਪੂਰੇ ਦੇਸ਼ ਅਤੇ ਦੁਨੀਆ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਦੇ ਨਾਲ Punjab ਦੇ ਸਾਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਭਗਵਾਨ ਸ਼ਿਵ ਦੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਵੱਲੋਂ ਪਹੁੰਚ ਕੇ ਪੂਜਾ ਅਰਚਨਾ ਕੀਤੀ ਗਈ ਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਸ਼ਰਧਾਲੂਆਂ ਨੂੰ ਸ਼ਿਵਰਾਤਰੀ ਦੇ ਮੌਕੇ ਵਧਾਈਆਂ ਦਿੱਤੀਆਂ ਗਈਆਂ ਨੇ, ਮੁਬਾਰਕਬਾਦ ਦਿੱਤੀ ਗਈ ਹੈ ਅਤੇ ਇਸ ਮੌਕੇ Punjab ਦੇ ਕੈਬਨਿਟ ਮੰਤਰੀ ਜਿਹੜੇ ਲਾਲਚੰਦ ਕਟਾਰੂ ਚੱਕ ਨੇ, ਉਹ ਵੀ ਮੰਦਿਰ ਵਿਖੇ ਨਤਮਸਤਕ ਹੁੰਦੇ ਹੋਏ ਨਜ਼ਰ ਆਏ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆਗੂ ਸੋਨੀਆ ਮਾਨ ਵੀ ਸ਼ਿਵਰਾਤਰੀ ਮੌਕੇ ਨਤਮਸਤਕ ਹੁੰਦੇ ਹੋਏ ਨਜ਼ਰ ਆਏ ਨੇ। ਤੇ ਉਧਰ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪ੍ਰੈਸ ਕਾਨਫਰੰਸ ਕਰਕੇ ਖਾਸ ਤੌਰ ਤੇ ਐਲਾਨ ਕੀਤਾ ਕਿ ਅਰੀਨਾ ਪੋਲੋ ਚੈਲੰਜ ਕੱਪ ਦਾ ਲੰਮੇ ਸਮੇਂ ਤੋਂ ਜੋ ਉਡੀਕਿਆ ਜਾ ਰਿਹਾ ਸੀ, ਉਸ ਦਾ 6ਵਾਂ ਐਡੀਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਲਾ ਮੁਹੱਲਾ ਦੇ ਦੌਰਾਨ ਕਰਵਾਇਆ ਜਾ ਰਿਹਾ ਹੈ। ਇਸ ਦੇ ਵਿੱਚ ਦੇਸ਼ ਭਰ ਦੇ ਉੱਚ ਪੱਧਰ ਦੇ ਖਿਡਾਰੀ ਉਤਸ਼ਾਹੀ ਘੋੜਸਵਾਰ ਹੁਨਰ ਪਰੰਪਰਾ ਅਤੇ ਘੋੜਸਵਾਰੀ ਦੇ ਸ਼ਾਨਦਾਰ ਪ੍ਰਦਰਸ਼ਨ ਵੀ ਕੀਤੇ ਜਾਣਗੇ। ਇਸ ਮੌਕੇ ਸਪੀਕਰ ਨੇ ਇਸ ਟੂਰਨਾਮੈਂਟ ਲਈ ਅਨੰਦਪੁਰ ਸਾਹਿਬ ਪੋਲੋ ਦੀ ਟੀ-ਸ਼ਰਟ ਵੀ ਲਾਂਚ ਕੀਤੀ ਹੈ। ਇਸ ਮੌਕੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸੰਧਵਾਂ ਨੇ ਕਿਹਾ ਕਿ ਇਹ ਟੂਰਨਾਮੈਂਟ 14 ਮਾਰਚ ਸ਼ਾਮ 3 ਵਜੇ ਤੋਂ ਲੈ ਕੇ 5 ਵਜੇ ਤੱਕ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰਵਾਇਆ ਜਾਵੇਗਾ।
Punjab ਦੇ ਇਤਿਹਾਸਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ, ਘੋੜਸਵਾਰੀ। ਤੋ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਚੜ੍ਹੇ ਤੁਰੰਗ।
Punjab ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ, ਘੋੜਸਵਾਰੀ ਨਾਲ ਬੜਾ ਸੰਬੰਧ ਰਿਹਾ Punjab ਦਾ, ਪੰਜਾਬੀਆਂ ਦਾ, ਸਿੱਖਾਂ ਦਾ, ਔਰ ਬੜੇ ਸ਼ਰਧਾ ਨਾਲ ਘੋੜਸਵਾਰੀ ਕੀਤੀ ਜਾਂਦੀ ਰਹੀ ਹੈ। ਔਰ ਉਸ ਪੁਰਾਣੇ ਵਿਰਸੇ ਨੂੰ ਮੁੜ ਸੁਰਜੀਤ ਕਰਨ ਲਈ ਹੋਲਾ ਮੁਹੱਲਾ ਤੇ ਪਵਿੱਤਰ ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਉਸ ਸਮੇਂ ਮੇਰਾ ਖਿਆਲ ਹੈ Punjab ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਇੱਕ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ ਔਰ ਉਹਦੀ ਮੈਨੇਜਮੈਂਟ ਸੋਢੀ ਬਿਕਰਮ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ ਔਰ ਉਹਦੇ ਨਾਲ ਸਾਥ ਮਨੂ ਸਿੰਘ ਹੋਰੀ ਦੇਣਗੇ। ਔਰ ਇਹਦੀ ਡੇਟ 14 ਮਾਰਚ ਫਾਈਨਲ ਕੀਤੀ ਗਈ ਹੈ। ਔਰ ਮੈਂ ਆਪ ਸਭ ਦੇ ਰਾਹੀਂ Punjab ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਵਾਂ, ਸਾਰੇ ਇੰਡੀਵਿਜੂਅਲਸ, ਸਰਕਾਰੀ, ਗੈਰ ਸਰਕਾਰੀ ਐਂਟੀਟੀਜ਼, ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ, ਉੱਥੇ ਆਰਗੇਨਾਈਜ਼ ਕੀਤਾ, ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ, ਜਿਹੜਾ ਅਨੰਦਪੁਰ ਸਾਹਿਬ ਵਿਖੇ ਸਟੇਡੀਅਮ ਹੈ, ਉਸ ਸਟੇਡੀਅਮ ਦੇ ਵਿੱਚ। ਸੋ ਆਪ ਸਭ ਨੇ ਉੱਥੇ ਸ਼ਮੂਲੀਅਤ ਕਰਨੀ ਹੈ। ਔਰ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਤੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ। ਔਰ ਇੱਕ ਬਹੁਤ ਅੱਛੀ ਗੇਮ ਵੀ ਹੈ, ਸਪੋਰਟ ਬਹੁਤ ਅੱਛੀ ਹੈ। ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ ਤੇ ਹੋਰ ਜਿਹੜੇ ਮਾੜੀਆਂ ਅਲਾਮਤਾਂ ਜਿਹੜੀਆਂ ਸਮਾਜ ਦੇ ਵਿੱਚ ਆਈਆਂ ਹੋਈਆਂ, ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ। ਸੋ ਉਹਦੀ ਡਿਟੇਲ ਦੱਸਣ ਦੇ ਲਈ ਮੈਂ ਬੇਨਤੀ ਕਰਦਾ ਕਿ ਸੋਢੀ ਵਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ, ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰ ਦਿੱਤਾ ਜਾਏਗਾ।
ਤੇ ਉਧਰ ਆਮ ਆਦਮੀ ਪਾਰਟੀ Punjab ਨੇ ਮੋਦੀ ਸਰਕਾਰ ਵੱਲੋਂ ਪ੍ਰਸਤਾਵਿਤ ਖੇਤੀਬਾੜੀ ਮਾਰਕੀਟਿੰਗ ਸੁਧਾਰ ਖਰੜੇ ਨੂੰ Punjab ਵਿਧਾਨ ਸਭਾ ਦੇ ਵਿੱਚ ਰੱਦ ਕਰਨ ਨੂੰ ਲੈ ਕੇ ਇਸ ਫੈਸਲੇ ਦਾ ਸਵਾਗਤ ਕੀਤਾ। ਇਸ ਫੈਸਲੇ ਤੋਂ ਬਾਅਦ Punjab ਭਾਰਤ ਦਾ ਪਹਿਲਾ ਅਜਿਹਾ ਸੂਬਾ ਬਣ ਗਿਆ ਜਿਸ ਨੇ ਕਿਸਾਨ ਵਿਰੋਧੀ ਖਰੜੇ ਨੂੰ ਰੱਦ ਕੀਤਾ ਹੈ, ਜੋ ਕਿ ਸੂਬੇ ਦੇ ਵਿੱਚ ਖੇਤੀਬਾੜੀ ਖੇਤਰ ਦੇ ਵਿੱਚ ਕਿਸਾਨਾਂ ਅਤੇ ਹਿੱਸੇਦਾਰਾਂ ਦੇ ਹਿੱਤਾਂ ਦੀ ਰੱਖਿਆ ਕਰਦਾ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਨੀਲ ਗਰਗ ਨੇ ਕਿਹਾ ਹੈ ਕਿ ਮੁੱਖ ਮੰਤਰੀ Bhagwantmann ਅਤੇ ਉਹਨਾਂ ਦੀ ਸਰਕਾਰ ਨੇ Punjab ਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਲਿਆ ਤੇ ਇਸ ਦੇ ਲਈ ਸਰਕਾਰ ਵਧਾਈ ਦੀ ਪਾਤਰ ਹੈ। ਉਹਨਾਂ ਨੇ ਕਿਹਾ ਕਿ ਇਹ ਇੱਕ ਇਤਿਹਾਸਕ ਦਿਨ ਹੈ, ਮੋਦੀ ਸਰਕਾਰ ਦਾ ਖਰੜਾ Punjab ਅਤੇ ਇਸ ਦੇ ਕਿਸਾਨਾਂ ਨੇ ਰੱਦ ਕੀਤਾ। ਇਸ ਮੌਕੇ ਉਹਨਾਂ Punjab ਸਰਕਾਰ ਨੂੰ ਇਸ ਫੈਸਲੇ ਦੇ ਲਈ ਵਧਾਈ ਦਿੱਤੀ ਹੈ।
ਕੱਲ੍ਹ ਜਿੱਦਾਂ ਤੁਸੀਂ ਸਾਰਿਆਂ ਨੇ ਦੇਖਿਆ, ਇੰਡੋਰਸ ਕੀਤਾ, ਪੂਰੇ Punjab ਨੇ ਇੰਡੋਰਸ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਬੜਾ ਇਤਿਹਾਸਕ ਦਿਨ ਸੀ। ਇਤਿਹਾਸਕ ਇਸ ਕਰਕੇ ਸੀ ਕਿਉਂਕਿ Punjab ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕੱਲ੍ਹ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਲਿਆ, ਉਹ ਸੀ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ, ਉਸ ਨੂੰ ਰੱਦ ਕਰਨਾ। ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਖੇਤੀ ਦਾ ਮੰਡੀਕਰਨ ਖਰੜਾ ਸੀ ਉਹ Punjab ਦੀ ਆਰਥਿਕ ਤਬਾਹੀ ਹੈ। ਉਹਦੇ ਨਾਲ ਨਾ ਕੇਵਲ ਕਿਸਾਨ ਪ੍ਰਭਾਵਿਤ ਹੁੰਦਾ, ਉਹਦੀ ਫਸਲ MSP ਤੇ ਨਹੀਂ ਵਿਕਣੀ ਸੀ, ਦੂਸਰੇ ਬੰਨੇ ਉਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਆੜ੍ਹਤੀਆ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਸਾਡਾ ਜਿਹੜਾ ਪੇਂਡੂ ਅਰਥਚਾਰਾ ਆ ਉਹ ਵੀ ਪ੍ਰਭਾਵਿਤ ਹੁੰਦਾ, ਕਿਉਂਕਿ RDF ਜਿਹੜਾ ਹੈਗਾ ਹੌਲੀ ਹੌਲੀ ਇਸ ਚੋਂ ਖਤਮ ਹੋ ਜਾਣਾ ਸੀ। ਇਹੀ ਕਾਰਨ ਹੈ ਕਿ ਜਦੋਂ ਇਹ ਖਰੜਾ Punjab ਸਰਕਾਰ ਕੋਲੇ ਪੁੱਜਿਆ ਸੀ, ਉਦੋਂ ਵੀ ਅਸੀਂ ਸਾਰੀਆਂ ਸੰਬੰਧਿਤ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਫੀਡਬੈਕ ਲੈ ਕੇ ਇਸ ਖਰੜੇ ਦੇ ਉੱਤੇ ਰਾਏ ਬਣਾਈ ਔਰ ਸਾਰਿਆਂ ਦੀ ਰਾਏ ਇਹੀ ਸੀ ਕਿ ਇਹ ਜਿਹੜਾ ਖਰੜਾ Punjab ਦੇ ਪੱਖ ਦੇ ਵਿੱਚ ਨਹੀਂ ਹੈਗਾ। ਅਸੀਂ ਇਸ ਕਰਕੇ ਉਸ ਵਕਤ ਇਸ ਖਰੜੇ ਨੂੰ ਜਿਹੜਾ ਹੈਗਾ ਰੱਦ ਕੀਤਾ ਸੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਹੀ ਜਿਹੜੇ ਹੈਗੇ ਹੱਕੀ ਸੰਘਰਸ਼ ਦੇ ਵਿੱਚ ਸਾਥ ਦਿੱਤਾ, ਚਾਹੇ ਉਹ ਕਿਸਾਨਾਂ ਦਾ ਹੋਵੇ ਚਾਹੇ ਕੋਈ ਹੋਰ ਹੋਵੇ। ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਆ ਉਹ ਖੜੀ ਹੈ ਤੇ ਉਹਨਾਂ ਦੀਆਂ ਹੱਕੀ ਮੰਗਾਂ ਦਾ ਅਸੀਂ ਸਮਰਥਨ ਕਰਦੇ ਹਾਂ। ਪਰ ਜਿਹੜੇ ਮੁੱਦੇ ਤੇ ਗੱਲਬਾਤ ਕਰਨ ਲਈ ਤੁਹਾਨੂੰ ਅੱਜ ਬੁਲਾਇਆ, ਜਿਹੜਾ ਮੁੱਦਾ ਅਸੀਂ ਅੱਜ ਉਜਾਗਰ ਕਰਨਾ ਚਾਹੁੰਦੇ ਹਾਂ, ਜਿਹੜਾ ਮੁੱਦਾ ਅਸੀਂ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਉਹ ਮੁੱਦਾ ਇਹ ਹੈਗਾ ਕਿ BJP ਜਿਹੜੀ ਸਿਆਸੀ ਚਾਲਾਂ ਜਿਹੜੀਆਂ ਨੇ ਉਹਨੂੰ ਸਮਝਣ ਦੀ ਜ਼ਰੂਰਤ ਆ। ਜਿਹੜੀ
Punjab ਦੇ ਵਿੱਚ ਸਕੂਲੀ ਬੱਚਿਆਂ ਦੇ ਸਕੂਲਾਂ ਦੇ ਸਮੇਂ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। Punjab ਦੇ ਵਿੱਚ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਹੁਣ ਸਰਕਾਰੀ, ਨਿੱਜੀ ਅਤੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦਾ ਸਮਾਂ 1 ਮਾਰਚ ਤੋਂ ਬਦਲ ਦਿੱਤਾ ਗਿਆ। ਸਿੱਖਿਆ ਵਿਭਾਗ ਦੇ ਅਨੁਸਾਰ ਸਾਰੇ ਸਰਕਾਰੀ ਸਕੂਲ ਅਤੇ ਨਿੱਜੀ ਸਕੂਲਾਂ ਦਾ ਸਮਾਂ ਸਵੇਰੇ 8:30 ਵਜੇ ਕਰ ਦਿੱਤਾ ਗਿਆ ਹੈ। ਜਾਰੀ ਕੀਤੀ ਗਈ ਸਮਾਂ ਸਾਰਣੀ ਦੇ ਮੁਤਾਬਕ ਸਵੇਰ ਦੀ ਸਭਾ 8:30 ਵਜੇ ਹੋਵੇਗੀ। ਸਕੂਲ ਵਿੱਚ ਪਹਿਲਾ ਪੀਰੀਅਡ 8:55 ਤੋਂ 9:35 ਤੱਕ ਹੋਵੇਗਾ, ਦੂਜਾ ਪੀਰੀਅਡ 9:35 ਤੋਂ 10:15 ਤੱਕ, ਤੀਜਾ ਪੀਰੀਅਡ 10:15 ਤੋਂ 10:55 ਤੱਕ ਅਤੇ ਚੌਥਾ ਪੀਰੀਅਡ 10:55 ਤੋਂ 11:35 ਤੱਕ, ਜਦਕਿ ਪੰਜਵਾਂ ਪੀਰੀਅਡ 11:35 ਤੋਂ 12:15 ਤੱਕ ਹੋਵੇਗਾ। ਇਸ ਤੋਂ ਬਾਅਦ ਅੱਧੇ ਸਮੇਂ ਦੀ ਅੱਧੀ ਛੁੱਟੀ ਹੋਵੇਗੀ, ਜਿਸ ਤੋਂ ਦੌਰਾਨ ਬੱਚੇ ਆਪਣਾ ਖਾਣਾ ਪੀਣਾ ਖਾ ਸਕਦੇ ਨੇ ਤੇ ਇਸ ਤੋਂ ਬਾਅਦ 12:15 ਤੋਂ ਲੈ ਕੇ 12:50 ਤੱਕ ਪੀਰੀਅਡ ਰਹੇਗਾ। ਇਸ ਤੋਂ ਬਾਅਦ ਫਿਰ ਛੇਵਾਂ ਪੀਰੀਅਡ 12:50 ਤੋਂ ਲੈ ਕੇ 1:30 ਵਜੇ ਤੱਕ ਅਤੇ ਸੱਤਵਾਂ ਪੀਰੀਅਡ ਇਸ ਤੋਂ ਬਾਅਦ ਕ੍ਰਮਵਾਰ ਤਰੀਕੇ ਨਾਲ ਚੱਲਦਾ ਰਹੇਗਾ ਤੇ ਸਕੂਲ ਤਕਰੀਬਨ 2:50 ਵਜੇ 50 ਮਿੰਟ ਤੇ ਬੰਦ ਹੋਵੇਗਾ। ਸੋ ਇਹ ਸਮਾਂ ਸਾਰਣੀ Punjab ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ। ਤੇ ਉਧਰ ਸਿੱਖਿਆ ਦੇ ਮਾਮਲੇ ਦੇ ਵਿੱਚ ਵੱਡੀ ਖਬਰ ਹੈ। Punjab ਹਰਿਆਣਾ ਹਾਈ ਕੋਰਟ ਦੇ ਵਿੱਚ ਡਾਕਟਰ ਜਗਮੋਹਨ ਸਿੰਘ ਰਾਜੂ ਵੱਲੋਂ ਜਨਹਿਤ ਯਾਚਿਕਾ ਪਾਈ ਗਈ ਸੀ, ਜਿਸ ਤੇ ਫੈਸਲਾ ਲੈਂਦਿਆਂ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ। ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਤਹਿਤ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਇਸ ਗੱਲ ਨੂੰ ਸੁਨਿਸ਼ਚਿਤ ਕੀਤਾ ਜਾਵੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਮਜ਼ੋਰ ਵਰਗ ਦੇ 25% ਵਿਦਿਆਰਥੀਆਂ ਦੀਆਂ ਸੀਟਾਂ ਨੇ ਜਿਹੜੀਆਂ ਉਹ ਰਾਖਵੀਆਂ ਕੀਤੀਆਂ ਜਾਣ। ਤੁਹਾਨੂੰ ਦੱਸ ਦਈਏ, ਜਗਮੋਹਨ ਸਿੰਘ ਰਾਜੂ ਵੱਲੋਂ ਇਹ ਪਟੀਸ਼ਨ ਹੈ ਜਿਹੜੀ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ। ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਦੇ ਵੱਲੋਂ ਇਹ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ। ਤੇ ਉਧਰ ਗਿਆਨੀ ਹਰਪ੍ਰੀਤ ਸਿੰਘ ਨਾਲ ਸੰਬੰਧਿਤ ਖਬਰ ਸਾਹਮਣੇ ਆਈ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸੰਸਥਾ ਵੱਲੋਂ ਕਰਾਏ ਗਏ ਪ੍ਰੋਗਰਾਮ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਹੁੰਚੇ, ਜਿੱਥੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਿੱਖ ਸੰਗਤ ਨੂੰ ਭੰਬਲ ਭੂਸੇ ਦੇ ਵਿੱਚ ਪਾਉਣ ਦੀ ਬਜਾਏ ਸਿੱਖ ਸਿਧਾਂਤਾਂ ਉੱਤੇ ਪਹਿਰਾ ਦਿੱਤਾ ਜਾਣਾ ਜ਼ਿਆਦਾ ਜ਼ਰੂਰੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਨਵੇਂ ਅਕਾਲੀ ਦਲ ਬਾਰੇ ਸਵਾਲ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਜਵਾਬ ਦਿੰਦਿਆਂ ਕਿਹਾ ਕਿ ਜਿਸ ਤਰ੍ਹਾਂ ਨੌਜਵਾਨ ਅਤੇ ਸੰਗਤ ਉਹਨਾਂ ਨੂੰ ਆਦੇਸ਼ ਕਰੇਗੀ, ਉਸੇ ਤਰ੍ਹਾਂ ਹੀ ਕਰਨਗੇ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਤਵ ਨਵਾਂ ਅਕਾਲੀ ਦਲ ਸਿਰਜਣਾ ਨਹੀਂ ਹੈ, ਬਲਕਿ ਸਿੱਖ ਸਿਧਾਂਤਾਂ ਤੋਂ ਸੰਗਤ ਨੂੰ ਜਾਣੂ ਕਰਾਉਣਾ ਹੈ, ਉਸ ਦਾ ਪ੍ਰਚਾਰ ਕਰਨਾ ਹੈ। ਪੱਤਰਕਾਰਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਬਾਰੇ ਪੁੱਛੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਇੱਕ ਦੂਜੇ ਵਿਰੁੱਧ ਕੀਤੀ ਗਈ ਬਿਆਨਬਾਜ਼ੀ ਦਾ ਤਮਾਸ਼ਾ ਸਿੱਖ ਵਿਰੋਧੀ ਲੋਕ ਦੇਖਦੇ ਨੇ ਤੇ ਮੈਂ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਦਾ ਤਮਾਸ਼ਾ ਦਾ ਅਸੀਂ ਹਿੱਸਾ ਬਣੀਏ। ਇਸ ਦੇ ਲਈ ਜੇਕਰ ਵਿਰਸਾ ਸਿੰਘ ਵਲਟੋਹਾ ਸਿਆਣੇ ਨਹੀਂ ਬਣ ਸਕਦੇ ਤਾਂ ਮੈਂ ਹੀ ਸਿਆਣਾ ਬਣ ਜਾਂਦਾ ਹਾਂ।
ਸਾਰਾ ਮੀਡੀਆ ਇੱਥੇ ਖੜੋਤਾ ਹੈ ਔਰ ਨਾ ਹੀ ਇਹ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਭਗੌੜਿਆਂ ਦੀ ਕੰਗਣਾ ਰਣੌਤ ਹੈ। ਇਹ ਲੜਾਈ ਸਿਧਾਂਤਾਂ ਦੀ ਹੈ। ਇਹ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ, ਉਹਦੀ ਮਾਨ ਮਰਿਆਦਾ ਦੀ ਹੈ, ਉਹਦੇ ਮਾਨ ਸਨਮਾਨ ਦੀ ਹੈ।
2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ, ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਸ਼ਲਾਘਾ ਹੋਈ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾਂ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ, ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ, ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਪੁੱਛਣ ਲੱਗ ਪਏ, ਕੀ ਹੈ ਅਕਾਲ ਤਖਤ ਸਾਹਿਬ, ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਤ ਸਾਹਿਬ ਨੂੰ, ਕਿਸ ਨੇ ਸਿਰਜਿਆ ਹੈ, ਕਦੋਂ ਸਿਰਜਿਆ ਹੈ? ਔਰ ਇਹ ਜਾਣਕਾਰੀਆਂ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੂਗਲ ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਏ, ਜੋ ਸਾਡੇ ਵਾਸਤੇ ਮਾਣ ਵਾਲੀ ਗੱਲ ਸੀ। ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ, ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੂੰ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।